ਜਿਹੜੇ ਘਰ ਨੇ ਲੋਕਾਂ ਦੇ, ਆਮ ਗਰੀਬ ਪਰਿਵਾਰਾਂ ਦੇ, ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਜਿਹੜੇ ਦਾਅਵੇ ਹੁੰਦੇ ਆ ਵੱਡੇ ਤੌਰ ਤੇ ਕਿ ਛੱਤਾਂ ਪੱਕੀਆਂ ਕਰਵਾਈਆਂ ਜਾ ਰਹੀਆਂ ਨੇ, ਲੇਕਿਨ ਇਹ ਛੱਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਛੱਤਾਂ ਦੇ ਉੱਪਰ ਘਾਹ ਹੀ ਘਾਹ ਹੋਇਆ, ਟੀਨਾਂ ਪਈਆਂ ਨੇ ਤੇ ਚੋ ਰਹੀਆਂ ਨੇ ਇਹ ਛੱਤਾਂ। ਤੇ ਕੁਝ ਲੋਕ ਤੇ ਅਜਿਹੇ ਵੀ ਹੈ, ਕੁਝ ਕਹਾਣੀਆਂ ਇਸ ਤਰੀਕੇ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੇ ਬਾਥਰੂਮਾਂ ਦੇ ਵਿੱਚ ਜਿਹੜਾ ਰਾਤ ਸੋ ਕੇ ਬਿਤਾਈ। ਕੀ ਹਾਲਾਤ ਬਣੇ ਆ ਘਰ ਦੇ?
ਹਾਲਾਤ ਬਹੁਤ ਮਾੜੇ ਆ। ਘਰ ਦਾ ਆਦਮੀ ਵੀ ਨਹੀਂ ਸਿਰ ਤੇ ਹੈਗਾ, ਇਕੱਲੀ ਨੂੰ ਕਰਨਾ ਪੈਂਦਾ, ਕੋਈ ਕੰਮ ਧੰਦਾ ਹੈ ਨਹੀਂ ਆ। ਬਹੁਤ ਔਖਾ ਟਾਈਮ ਕੱਢਣ ਡਈ, ਤਿੰਨ ਬੱਚੀਆਂ, ਛੋਟਾ ਜਿਹਾ ਕਾਕਾ ਵਾ। ਆਵੇ ਹੁਣ ਵੀ ਆ ਕੰਧਾਂ ਡਿੱਗਣ ਵਾਲੀਆਂ, ਬੜਾ ਮੰਦਾ ਹਾਲ ਆਖੀ ਦਾ, ਸੋਚੀਦਾ ਨੀ, ਬੱਚੇ ਖੇਡਦੇ ਆ, ਕਦੇ ਡਿੱਗ ਨਾ ਪੈਣ। ਤੁਹਾਡੇ ਕੋਠੇ ਆ ਜਾਣੇ, ਆ ਜਾਣੇ, ਮੁੜ ਕੇ ਆਉਂਦੇ ਹੀ ਨਹੀਂ ਆ। ਦੋ ਵਾਰੀ ਲੈ ਗਏ ਫੋਟੋਆਂ ਖਿੱਚ ਕੇ, ਅਜੇ ਤੱਕ ਨਹੀਂ ਆਈਆਂ।
ਪਿੰਡ ਟੂ ਪਿੰਡ ਜਾ ਕੇ, ਚੁੱਲ੍ਹਾ ਟੂ ਚੁੱਲ੍ਹਾ ਜਾ ਕੇ ਜੋ ਲੋੜਵੰਦ ਪਰਿਵਾਰਾਂ ਦੀ ਹਾਲਾਤ ਵੇਖੀ ਆ ਕਿ ਬਹੁਤ ਹੀ ਕਿਤੇ ਨਾ ਕਿਤੇ ਹਾਲਾਤ ਜਿਹੜੇ ਖਸਤਾ ਹਨ। ਜਦੋਂ ਬਾਲੇ ਉੱਤੋਂ ਡਿੱਗ ਗਏ, ਫਿਰ ਸਰਕਾਰਾਂ ਨੇ ਆਉਣਾ ਵਾ ਵੀ ਥੱਲੇ ਆ ਗਿਆ ਪਰਿਵਾਰ। ਉਸ ਤੋਂ ਪਹਿਲਾਂ ਸਰਕਾਰਾਂ ਕਿਉਂ ਨਹੀਂ ਸਾਰ ਲੈਂਦੀਆਂ?
ਇਸ ਵੇਲੇ ਮੌਜੂਦ ਹੈਗੇ ਆ ਜਿਹੜਾ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਭੰਗਵਾ ਦੇ ਵਿੱਚ, ਜਿੱਥੋਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਭਾਰੀ ਬਾਰਿਸ਼ ਚੱਲ ਰਹੀ ਹੈ ਪੰਜਾਬ ਦੇ ਵਿੱਚ ਲਗਾਤਾਰ ਕਈ ਦਿਨਾਂ ਤੋਂ, ਲੇਕਿਨ ਜੇਕਰ ਗੱਲ ਕਰੀਏ ਬੀਤੇ ਦਿਨ ਦੀ, ਲਗਾਤਾਰ ਜਿਹੜਾ ਪਾਣੀ ਜਿਹੜਾ ਬਰਸ ਰਿਹਾ ਹੈ, ਜਿਹੜਾ ਬਰਸਾਤ ਆ ਰਹੀ ਹੈ, ਬੰਨ ਟੁੱਟਦੇ ਨਜ਼ਰ ਆ ਰਹੇ ਆ ਦਰਿਆਵਾਂ ਦੇ ਨਾਲ, ਜਿਸ ਤਰੀਕੇ ਦੇ ਹਾਲਾਤ ਬਣਦੇ ਨਜ਼ਰ ਆਏ ਆ। ਕਿਸਾਨਾਂ ਵੀਰਾਂ ਦੀਆਂ ਵੀ ਸਵੇਰ ਤੋਂ ਤਸਵੀਰਾਂ ਆ ਰਹੀਆਂ ਨੇ, ਬੀਤੀ ਰਾਤ ਤੋਂ ਤਸਵੀਰਾਂ ਆ ਰਹੀਆਂ ਨੇ। ਤੇ ਲੇਕਿਨ ਜਿਹੜੇ ਘਰ ਨੇ ਲੋਕਾਂ ਦੇ, ਆਮ ਗਰੀਬ ਪਰਿਵਾਰਾਂ ਦੇ, ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਜਿਹੜੇ ਦਾਅਵੇ ਹੁੰਦੇ ਆ ਵੱਡੇ ਤੌਰ ਤੇ ਕਿ ਛੱਤਾਂ ਪੱਕੀਆਂ ਕਰਵਾਈਆਂ ਜਾ ਰਹੀਆਂ ਨੇ, ਲੇਕਿਨ ਇਹ ਛੱਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਛੱਤਾਂ ਦੇ ਉੱਪਰ ਘਾਹ ਹੀ ਘਾਹ ਹੋਇਆ, ਟੀਨਾਂ ਪਈਆਂ ਨੇ ਤੇ ਚੋ ਰਹੀਆਂ ਨੇ ਇਹ ਛੱਤਾਂ। ਤੇ ਕੁਝ ਲੋਕ ਤੇ ਅਜਿਹੇ ਵੀ ਹੈ, ਕੁਝ ਕਹਾਣੀਆਂ ਇਸ ਤਰੀਕੇ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੇ ਬਾਥਰੂਮਾਂ ਦੇ ਵਿੱਚ ਜਿਹੜਾ ਰਾਤ ਸੋ ਕੇ ਬਿਤਾਈ ਹੈ। ਸੋ ਇੱਥੇ ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸੁਸਾਇਟੀ ਪਹੁੰਚੀ ਹੈ, ਸੇਵਾ ਕੀਤੀ ਜਾ ਰਹੀ ਹੈ, ਮਦਦ ਕੀਤੀ ਜਾ ਰਹੀ ਹੈ। ਤਰਪਾਲਾਂ ਜਿਹੜੀਆਂ ਨੇ ਛੱਤਾਂ ਦੇ ਉੱਪਰ ਪਾ ਕੇ ਥੋੜ੍ਹੇ ਬਹੁਤ ਜਿਹੜੇ ਹਾਲਾਤ ਨੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯਤਨ ਕੀਤੇ ਜਾ ਰਹੇ ਹੈ। ਸੋ ਗੱਲਬਾਤ ਕਰਾਂਗੇ ਪਰਿਵਾਰ ਨਾਲ ਵੀ ਕੀ ਕੁਝ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਇਸ ਵਕਤ ਛੱਤਾਂ ਵੀ ਜਿਹੜੀਆਂ ਨੇ ਉਹ ਕਿਸ ਤਰੀਕੇ ਨਾਲ ਚੋਂਦੀਆਂ ਨਜ਼ਰ ਆਈਆਂ ਨੇ। ਸੋ ਇਹ ਕਮਰੇ ਆ ਪਰਿਵਾਰ ਦੇ, ਇੱਧਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ ਘਰ ਦੇ। ਸੋ ਕਿੰਨੀ ਕੁ ਗਰੀਬੀ, ਕਿੰਨੇ ਕੁ ਹਾਲਾਤ ਇਸ ਵਕਤ ਪੰਜਾਬ ਦੇ, ਉਹ ਤੁਹਾਨੂੰ ਗਰਾਊਂਡ ਲੈਵਲ 0 ਤੋਂ ਦਿਖਾ ਰਹੇ ਹਾਂ। ਜਦੋਂ ਬਰਸਾਤ ਹੁੰਦੀ ਹੈ, ਬੀਤੀ ਰਾਤ ਤੋਂ ਹੀ ਬਰਸਾਤ ਜਿਹੜੀ ਹੈ ਉਹ ਬਹੁਤ ਤੇਜ਼ੀ ਨਾਲ ਬਰਸ ਰਹੀ ਹੈ। ਸੋ ਹੁਣ ਘਰਾਂ 'ਚ ਪਹੁੰਚੇ ਹਾਂ, ਗੱਲਬਾਤ ਕਰਾਂਗੇ। ਇੱਥੇ ਜਿਹੜੇ ਮਾਤਾ ਜੀ ਮੌਜੂਦ ਨੇ ਜਿਨ੍ਹਾਂ ਦਾ ਘਰ ਹੈ, ਕੀ ਨਾਮ ਜੀ ਆਪਣਾ?
ਕੁਲਵਿੰਦਰ ਕੌਰ।
ਕਿਹੜਾ ਪਿੰਡ ਹੈ ਤੇ?
ਭੰਗਵਾ।
ਭੰਗਵਾ।
ਹਾਂਜੀ।
ਤੇ ਕੀ ਹਾਲਾਤ ਬਣੇ ਆ ਘਰ ਦੇ?
ਹਾਲਾਤ ਬਹੁਤ ਮਾੜੇ ਆ। ਘਰ ਦਾ ਆਦਮੀ ਵੀ ਨਹੀਂ ਸਿਰ ਤੇ ਹੈਗਾ, ਇਕੱਲੀ ਨੂੰ ਕਰਨਾ ਪੈਂਦਾ, ਕੋਈ ਕੰਮ ਧੰਦਾ ਹੈ ਨਹੀਂ ਆ। ਬਹੁਤ ਔਖਾ ਟਾਈਮ ਕੱਢਣ ਡਈ, ਤਿੰਨ ਬੱਚੀਆਂ, ਛੋਟਾ ਜਿਹਾ ਕਾਕਾ ਵਾ।
ਤਿੰਨ ਬੱਚੀਆਂ ਤੋਂ ਪਰਿਵਾਰ 'ਚ ਹੋਰ ਕੌਣ ਹੈ?
ਹਾਂਜੀ। ਨਹੀਂ, ਪਰਿਵਾਰ 'ਚ ਹੋਰ ਕੋਈ ਨਹੀਂ ਆ।
ਤੁਸੀਂ ਹੋ ਇਕੱਲੇ?
ਹਾਂਜੀ, ਇਕੱਲੇ ਅਸੀਂ ਆ।
ਕਮਾਉਂਦਾ ਕੌਣ ਹੈ ਫਿਰ?
ਕੋਈ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਲੱਗ ਗਿਆ, ਖਾ ਲਿਆ। ਵਿਧਵਾ ਵਾ। ਹਾਂਜੀ।
ਪੈਨਸ਼ਨਾਂ ਵਗੈਰਾ ਸਰਕਾਰਾਂ ਵੱਲੋਂ ਆ ਰਹੀਆਂ ਸੁਵਿਧਾਵਾਂ?
ਹਾਂਜੀ, ਪੈਨਸ਼ਨ ਆਉਂਦੀ ਆ ਬਸ।
ਗੁਜ਼ਾਰਾ ਕਿੰਨਾ ਹੁੰਦਾ ਕਿ ਨਹੀਂ ਹੁੰਦਾ ਰੋਟੀ ਪਾਣੀ ਦਾ?
ਨਹੀਂ, ਗੁਜ਼ਾਰਾ ਤੁਹਾਨੂੰ ਪਤਾ ਕਿੰਨਾ ਕੁ ਹੋ ਜਾਂਦਾ, ਬੱਚੀਆਂ ਖਾਣ ਵਾਲੀਆਂ ਵਾ, ਉਹਨਾਂ ਨੇ ਪਾਉਣਾ ਖਾਣਾ ਵੀ ਆ, ਬੜਾ ਮੁਸ਼ਕਲ ਵਾ।
ਇਹ ਕਿੰਨੇ ਦਿਨ ਤੋਂ ਛੱਤਾਂ ਦੇ ਹਾਲ ਹੋਏ ਆ ਜਿਹੜੀਆਂ ਚੋਰੀਆਂ?
ਹਾਲਾਂ ਇਸ ਤਰ੍ਹਾਂ ਹੀ ਹਾਲਤ, ਬੜੇ ਚਿਰ ਦੀ ਹਾਲਤ ਇਸ ਤਰ੍ਹਾਂ ਦੀ ਆ।
ਆਵੇ ਹੁਣ ਵੀ ਆ ਕੰਧਾਂ ਡਿੱਗਣ ਵਾਲੀਆਂ, ਬੜਾ ਮੰਦਾ ਹਾਲ ਆਖੀ ਦਾ, ਸੋਚੀ ਦਾ ਬੱਚੇ ਖੇਡਦੇ ਆ ਕਦੇ ਡਿੱਗ ਨਾ ਪੈਣ।
ਪੱਕੀਆਂ ਕਿਉਂ ਨਹੀਂ ਹੋ ਰਹੀਆਂ ਛੱਤਾਂ?
ਪੱਕੀਆਂ ਇਸ ਤਰ੍ਹਾਂ ਕਰਦੇ ਨਹੀਂ ਆ, ਵੋਟਾਂ ਲੈ ਲੈਂਦੇ, ਮੁੜ ਕੇ ਸੁਣਦੇ ਗਿਣਦੇ ਨਹੀਂ ਆ। ਬੜੀ ਵਾਰੀ ਫੋਟੋਆਂ ਖਿੱਚ ਕੇ ਖੜੀਆਂ ਉਹਨਾਂ ਨੇ, ਤੁਹਾਡੇ ਕੋਠੇ ਆ ਜਾਣੇ ਆ ਜਾਣੇ, ਮੁੜ ਕੇ ਆਉਂਦੇ ਹੀ ਨਹੀਂ ਆ। ਦੋ ਵਾਰੀ ਲੈ ਗਏ ਫੋਟੋਆਂ ਖਿੱਚ ਕੇ, ਅਜੇ ਤੱਕ ਨਹੀਂ ਆਈਆਂ।
ਸੋ ਇਸ ਵਕਤ ਨਾਲ ਸਮਾਜ ਸੇਵੀ ਮੌਜੂਦ ਨੇ ਜਿਹੜੇ ਪਹੁੰਚੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ ਤੇ ਜਾਣਕਾਰੀ ਸੰਸਥਾ ਬਾਰੇ ਵੀ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਦਾ ਮੈਂ ਇੰਚਾਰਜ ਹਾਂ। ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਜੰਡਿਆਲਾ ਗੁਰੂ ਹਲਕਾ ਦੇ 107 ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਦੀ ਪਹੁੰਚ ਕੇ ਦਿਨ ਬਰ ਦਿਨ ਅਸੀਂ ਰਾਤ 24 ਘੰਟੇ ਅਸੀਂ ਸਾਰ ਲੈ ਰਹੇ ਹਾਂ। ਇੱਕ ਐਂਬੂਲੈਂਸ ਗੱਡੀ ਜੋ ਸੰਸਥਾ ਵੱਲੋਂ ਲੋੜਵੰਦ ਪਰਿਵਾਰਾਂ ਵਾਸਤੇ ਜੰਡਿਆਲਾ ਗੁਰੂ ਹਲਕੇ ਵਿੱਚ 24 ਘੰਟੇ ਸੇਵਾ ਅਵੇਲੇਬਲ ਹੈ। ਨਾਲ ਹੀ ਵਿਧਵਾ ਨੂੰ ਜਿਵੇਂ ਸੌਦਾ ਦੀ ਸਹਾਇਤਾ, ਜਾਂ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਬਾਰਿਸ਼ ਦਾ ਮੌਸਮ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਹਲਕੇ ਦੇ ਵਿੱਚ ਦਾਸ ਨੇ ਵਿਜ਼ਿਟ ਕੀਤਾ, ਪਿੰਡ ਟੂ ਪਿੰਡ ਜਾ ਕੇ, ਚੁੱਲ੍ਹਾ ਟੂ ਚੁੱਲ੍ਹਾ ਜਾ ਕੇ ਜੋ ਲੋੜਵੰਦ ਪਰਿਵਾਰਾਂ ਦੀ ਹਾਲਾਤ ਵੇਖੀ ਆ ਕਿ ਬਹੁਤ ਹੀ ਕਿਤੇ ਨਾ ਕਿਤੇ ਹਾਲਾਤ ਜਿਹੜੇ ਖਸਤਾ ਹਨ। ਸੋ ਸਰਕਾਰਾਂ ਨੂੰ ਵੀ ਇਹੋ ਬੇਨਤੀ ਆ ਕਿ ਅਸੀਂ ਰਿਜ਼ਰਵ ਹਲਕੇ ਦੇ ਹੋਣ ਦੇ ਬਾਵਜੂਦ ਵੀ, ਜੇ 70 ਸਾਲ ਤੋਂ ਹਲਕਾ ਰਿਜ਼ਰਵ ਹੈ ਤੇ ਇਹ ਬਾਲਿਆਂ ਵਾਲੀਆਂ ਛੱਤਾਂ ਕਿਤੇ ਅੱਜ ਤੇ ਨਹੀਂ ਪਈਆਂ, ਇਹ ਪੁਰਾਣੀਆਂ ਨੇ। ਕਿਤੇ ਨਾ ਕਿਤੇ ਅਸੀਂ ਰਿਜ਼ਰਵ ਹਲਕਾ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਆ। ਸੋ ਇੱਥੇ ਹੀ ਵਿਧਵਾ ਭੈਣ ਦੇ ਘਰ ਪਹੁੰਚੇ ਹਾਂ, ਜਿਸ ਦੀਆਂ ਤਿੰਨ ਬੱਚੀਆਂ ਵੀ ਨੇ ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੋਊਗਾ? ਛੱਤਾਂ ਜਿਹੜੀਆਂ ਚੋਂਦੀਆਂ ਪਈਆਂ ਵਾ, ਬਾਲਿਆਂ ਦਾ ਪਤਾ ਨਹੀਂ ਕਦੋਂ ਉੱਤੇ ਡਿੱਗ ਜਾਣਾ ਵਾ। ਜਦੋਂ ਬਾਲੇ ਉੱਤੋਂ ਡਿੱਗ ਗਏ ਫਿਰ ਸਰਕਾਰਾਂ ਨੇ ਆਉਣਾ ਵਾ ਵੀ ਥੱਲੇ ਆ ਗਿਆ ਪਰਿਵਾਰ। ਉਸ ਤੋਂ ਪਹਿਲਾਂ ਸਰਕਾਰਾਂ ਕਿਉਂ ਨਹੀਂ ਸਾਰ ਲੈਂਦੀਆਂ?
ਕੁਦਰਤ ਦੀ ਵੀ ਕਰੋਪੀ ਪੈ ਰਹੀ ਹੈ, ਕਿਸਾਨ ਵੀਰਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਬੰਨ੍ਹ ਟੁੱਟ ਰਹੇ ਆ, ਲਗਾਤਾਰ ਪਾਣੀ ਆ ਰਿਹਾ, ਡੈਮਾਂ 'ਚ ਪਾਣੀ ਵੱਧ ਗਿਆ। ਰੱਬ ਦੀ ਵੀ ਕਹਿ ਸਕਦੇ ਕਰੋਪੀ ਹੈ, ਕਿਉਂਕਿ ਇੰਨੇ ਲਗਾਤਾਰ ਤਸਵੀਰਾਂ ਦੇਖ ਰਹੇ ਹਾਂ, ਇੱਕ ਦੋ ਦਿਨ ਤੋਂ ਅਲਰਟ ਜਾਰੀ ਕੀਤੇ ਜਾ ਰਹੇ ਹੈ, ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਲਗਾਤਾਰ, ਚਿੰਤਾ ਦਾ ਵਿਸ਼ਾ ਲੱਗ ਰਿਹਾ।
ਵੇਖੋ, ਜਿਹੜੇ ਕਿਸਾਨਾਂ ਦਾ ਵੀ ਬਹੁਤ ਹਾਲਾਤ ਖਸਤਾ ਵਾ, ਜਿਵੇਂ ਕਿ ਦਰਿਆ ਬਹੁਤ ਸਾਰੇ ਚੜ੍ਹ ਗਏ ਆ, ਝੋਨਿਆਂ ਦਾ ਜਿਹੜਾ ਬੁਰਾ ਹਾਲ ਹੋ ਗਿਆ ਵਾ। ਸੋ ਕਿਤੇ ਨਾ ਕਿਤੇ ਸਾਨੂੰ ਸਰਕਾਰਾਂ ਨੂੰ ਹੀ ਚਾਹੀਦਾ ਕਿ ਪਹਿਲ ਦੇ ਆਧਾਰ 'ਤੇ ਇਹਨਾਂ ਦੇ ਬੰਨ੍ਹ ਜਿਹੜੇ ਪੱਕੇ ਕੀਤੇ ਜਾਣ, ਤਾਂ ਜੋ ਕਿਸਾਨਾਂ ਦਾ ਵੀ ਨੁਕਸਾਨ ਨਾ ਹੋਵੇ।
ਸੋ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਇਸ ਵਕਤ ਹਾਲਾਤ ਨੇ ਪਿੰਡ ਦੇ। ਸਾਰਾ ਪਿੰਡ ਇਕੱਠਾ ਹੋਇਆ ਕਿਉਂਕਿ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ, ਤਰਪਾਲਾਂ ਲੈ ਕੇ ਪਹੁੰਚੇ ਨੇ, ਨਾਲ ਦੇ ਨਾਲ ਜਿਹੜੀਆਂ ਹੋਰ ਸੁਵਿਧਾਵਾਂ ਨੇ ਉਹ ਵੀ ਜਿਹੜੀਆਂ ਪੁੱਜਦੀਆਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆਪਣਾ ਤੇ?
ਤੇ ਸਰਦਾਰ ਹਰਜੀਤ ਸਿੰਘ, ਸਰਪੰਚ ਵਡਾਲਾ ਜੌਹਲ ਤੋਂ ਜੀ।
ਜੀ, ਆਹ ਜਿਹੜਾ ਅੱਜ ਦੇਖ ਸਕਦੇ ਹਾਂ ਜਿਸ ਤਰੀਕੇ ਨਾਲ ਕੁਦਰਤ ਕਹਿਰ ਠਾ ਰਹੀ ਹੈ, ਪਾਣੀ ਆ ਰਿਹਾ ਲਗਾਤਾਰ, ਪਿੰਡਾਂ ਦੇ ਹਾਲਾਤ ਮਾੜੇ ਹੋਏ ਪਏ ਆ, ਘਰਾਂ ਦੇ ਹਾਲਾਤ ਮਾੜੇ ਹੋਏ ਪਏ ਆ, ਫਸਲਾਂ ਤਬਾਹ ਹੋ ਰਹੀਆਂ ਨੇ। ਕੀ ਕੁਝ ਭਾਵ ਨੇ? ਅੱਜ ਪਰਿਵਾਰ ਕੋਲ ਪਹੁੰਚੇ ਹੋ, ਦੁੱਖ ਸੁੱਖ ਸਾਂਝੇ ਕੀਤੇ ਨੇ, ਵਿਚਾਰ ਵਟਾਂਦਰੇ ਕੀਤੇ ਨੇ।
ਨਹੀਂ ਜੀ, ਅੱਜ ਨਾ ਸਾਨੂੰ ਕੱਲ੍ਹ ਫੋਨ ਬਹੁਤ ਜ਼ਿਆਦਾ ਆ ਰਹੇ ਪਿੰਡਾਂ ਦੇ ਵਿੱਚੋਂ ਵੀ ਸਾਡੇ ਕੋਠੇ ਚੋ ਰਹੇ ਆ।
ਤੇ ਕਈਆਂ ਘਰਾਂ ਦੇ ਬਾਲੇ ਟੁੱਟੇ ਆ, ਕਈਆਂ ਦੀਆਂ ਬਹੁਤ ਮੁਸ਼ਕਲਾਂ ਵਾ ਘਰਾਂ ਦੇ ਵਿੱਚ, ਕਈਆਂ ਨੂੰ ਤੇ ਬਹਿਣ ਲਈ ਜਗ੍ਹਾ ਨਹੀਂ ਘਰ ਕੋਈ। ਅੱਜ ਸਵੇਰੇ ਮੈਨੂੰ ਇੱਕ ਫੋਨ ਤਲਵੰਡੀ ਡੋਗਰਾਂ ਤੋਂ ਆਇਆ ਕਿ ਅਸੀਂ ਸਵੇਰ ਦੀ ਚਾਹ ਨਹੀਂ ਬਣਾਈ ਹੋਈ। ਉਹ ਆਂਦੇ ਵੀ ਅਸੀਂ ਬੱਚਿਆਂ ਨੂੰ ਚਾਹ ਨਹੀਂ ਪਿਆਈ ਹੋਈ, ਮਤਲਬ ਇੰਨਾ ਸਾਡਾ ਮੁਸ਼ਕਲ ਹੋਇਆ ਵਾ ਵੀ ਮਤਲਬ ਚੋਰ ਹੈ ਕਮਰੇ। ਤੇ ਇਹ ਕਰਕੇ ਅਸੀਂ ਪਿੰਡ ਤੋਂ ਪਿੰਡ ਸਾਰੇ ਪਿੰਡਾਂ 'ਚ ਜਾ ਕੇ, ਅਸੀਂ ਜੰਡਿਆਲੇ ਹਲਕੇ ਦੇ ਵਿੱਚ ਜਾ ਕੇ ਤੇ ਅਸੀਂ ਇਹ ਤਰਪਾਲਾਂ ਦਾ ਅਸੀਂ ਕੰਮ ਕਰ ਰਹੇ ਹਾਂ। ਸਾਰਿਆਂ ਨੂੰ ਅਸੀਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਾਲੇ ਮਤਲਬ ਚੋਰ ਹੈ ਨਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਾਰਾ ਪਾਣੀ ਅੰਦਰਾਂ ਦੇ ਵਿੱਚ ਬਹਿਣ ਲਈ ਜਗ੍ਹਾ ਨਹੀਂ, ਉਹਨਾਂ ਘਰਾਂ ਨੂੰ ਅਸੀਂ ਸਾਰਿਆਂ ਨੂੰ ਜਾ ਕੇ ਘਰ ਘਰ ਜਾ ਕੇ ਤਰਪਾਲਾਂ ਅਸੀਂ ਦੇ ਰਹੇ ਹਾਂ ਜੀ।
ਬਹੁਤ ਬਹੁਤ ਧੰਨਵਾਦ। ਸੋ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਿਲਕੁਲ ਕਮਰੇ ਦੇ ਹਾਲਾਤ ਦਿਖਾਵਾਂਗੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਲੇ ਵਾਲੀਆਂ ਛੱਤਾਂ ਨੇ, ਹਜੇ ਤੱਕ ਜਿਹੜੀਆਂ ਛੱਤਾਂ ਪੱਕੀਆਂ ਨਹੀਂ ਹੋਈਆਂ। ਘਰ ਦੇ ਹਾਲਾਤ ਕਿਸ ਤਰੀਕੇ ਦੇ ਆ, ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ, ਮਾਤਾ ਜੀ ਇਕੱਲੇ ਨੇ, ਨਾਲ ਉਹਨਾਂ ਦੇ ਬੱਚੇ ਨੇ, ਬੜੇ ਮੁਸ਼ਕਲ ਤਰੀਕੇ ਨਾਲ ਇਹ ਜ਼ਰਾ ਗੁਜ਼ਾਰਾ ਹੁੰਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੋਸ਼ਿਸ਼ ਕਰਾਂਗੇ ਕਿ ਪੂਰੇ ਘਰ ਦੇ ਹਾਲਾਤ ਦਿਖਾਈਏ, ਨਾਲ ਦੇ ਕਮਰਿਆਂ ਦੇ ਹਾਲਾਤ ਦੇਖ ਸਕਦੇ ਹੋ।
ਹਾਂਜੀ।
ਉੱਪਰ ਵੀ ਛੱਤ ਤੇ ਜਿਹੜਾ ਉਹ ਘਾਹ ਉਗਣਾ ਸ਼ੁਰੂ ਹੋ ਗਿਆ। ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਕਮਰੇ, ਇਹ ਕੰਧਾਂ ਦੇ ਵਿੱਚ ਪਾੜ ਪਏ ਹੋਏ ਆ, ਇਹ ਕੰਧਾਂ ਦੇ ਵਿੱਚ ਪਾੜ ਪਏ ਆ, ਕਿਸੇ ਵੀ ਵੇਲੇ ਇਹ ਕੰਧਾਂ, ਇਹ ਛੱਤਾਂ ਡਿੱਗ ਸਕਦੀਆਂ ਨੇ, ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਡਰ ਜਿਹੜਾ ਆਉਂਦਾ ਹੋਏਗਾ ਪਰਿਵਾਰ ਨੂੰ, ਡਰ ਨਹੀਂ ਲੱਗਦਾ ਫਿਰ ਰਾਤ ਨੂੰ ਜਦੋਂ ਸੌਂਦੇ ਹੋ?
ਡਰ ਲੱਗਦਾ ਵਾ ਵੀਰ ਜੀ, ਆਵੇ ਡਰ ਲੱਗਦਾ ਆਵੇ, ਕੰਧ ਵੀ ਡਿੱਗਣ ਵਾਲੀ, ਬਹੁਤ ਡਰ ਆਉਣ ਡਿਆ ਵਾ, ਡਿੱਗ ਨਾ ਪੈਣ ਕਿਤੇ। ਹੁਣ ਆਹ ਕੰਧ ਪਾਟੀ, ਇਹਦਾ ਵੀ ਖਤਰਾ, ਆਖੀ ਦਾ ਬਹਿ ਨਾ ਜਾਵੇ।
ਚੋਂਦੀਆਂ ਨੇ ਛੱਤਾਂ ਤੇ ਰਾਤਾਂ ਫਿਰ ਕਿੱਦਾਂ ਕੱਢਦੇ ਹੋ?
ਚੋਂਦੀਆਂ ਵੀ ਆ।
ਕੱਲ ਦਾ ਦਿਨ ਤੇ ਬਹੁਤ ਮੀਂਹ ਪਿਆ ਰਾਤ ਦਾ, ਹਜੇ ਵੀ ਪੈਣਾ।
ਰਾਤ ਇਸ ਤਰ੍ਹਾਂ ਹੀ ਕਿ ਬਹੁਤ ਔਖਾ, ਬਹੁਤ ਔਖਾ ਕੱਟਣਾ, ਕਦੀ ਕਿਤੇ ਆਵੇ ਲੀੜੇ ਸੁੱਟ, ਕਦੀ ਕਿਤੇ ਸੁੱਟ, ਬਹੁਤ ਮੁਸ਼ਕਿਲ ਵਾ ਕਮਾ।
ਬੱਚੇ ਸਾਰੇ ਛੋਟੇ
ਹਾਂਜੀ, ਛੋਟੇ ਆਵੇ ਕਾਕਾ।
ਪੜ੍ਹਦੇ ਉਦਾਂ?
ਹਾਂਜੀ, ਪੜ੍ਹਦੇ ਆ। ਕਾਕਾ ਛੋਟਾ, ਜਿੰਨੇ ਕਮਾਈ ਕਰਨੀ ਉਹ ਛੋਟਾ, ਗੁੱਡੀਆਂ ਨੇ ਤੁਹਾਨੂੰ ਪਤਾ ਕਿੱਥੇ ਜਾਣਾ ਮੀਂਹ ਦੇ ਵਿੱਚ। ਬੜਾ ਮੁਸ਼ਕਿਲ ਵੀਰ ਜੀ ਚੱਲਣ ਡਿਆ, ਮੈਂ ਤੇ ਕੇਵਲ ਇੰਨੀ ਦਿਲ ਨੂੰ ਲੱਗਦੀ, ਕਰੀਏ ਕੀ ਅਸੀਂ।
ਇੱਕ ਪਾਸੇ ਹਾਲਾਤ ਇਸ ਤਰੀਕੇ ਦੇ ਆ, ਲੋਕ ਕੋਠੀਆਂ 'ਚ ਵੀ ਰਹਿਣ ਵਾਲੇ ਆ ਨਾ, ਤੇ ਸਿਰਫ ਛੱਤਾਂ ਆਪਾਂ ਪੱਕੀਆਂ ਮੰਗਦੇ, ਉਹ ਵੀ ਨਹੀਂ ਮਿਲ ਪਾ ਰਹੀਆਂ।
ਹਾਂਜੀ। ਹਾਂਜੀ, ਬੜੇ ਚਿਰ ਦਾ ਸਮਾਂ ਚੱਲਣ ਡਿਆ ਵਾ, ਫੋਟੋਆਂ ਖਿੱਚ ਕੇ ਲੈ ਜਾਂਦੇ ਆ, ਆਉਂਦਾ ਹੀ ਨਹੀਂ।
ਇਸ ਤਰੀਕੇ ਦੇ ਹਾਲਾਤ, ਇੰਨੀਆਂ ਮੁਸ਼ਕਲਾਂ, ਕੋਈ ਰਿਸ਼ਤੇਦਾਰ, ਕੋਈ ਪਰਿਵਾਰ, ਕੋਈ ਰਿਸ਼ਤੇਦਾਰ ਵੀ ਬਾਂਹ ਨਹੀਂ ਫੜਦਾ, ਕੋਈ ਰਿਸ਼ਤੇਦਾਰ ਵੀ?
ਨਾ ਨਾ, ਭਰਾ ਵੀ ਨਹੀਂ ਬਾਂਹ ਫੜਦੇ ਕੋਈ।
ਕਿਉਂ ਕਾਰਨ?
ਇੱਕੋ ਇੱਕ ਭਰਾ, ਉਹ ਵੀ ਆਉਂਦਾ ਹੀ ਨਹੀਂ ਆ, ਤੇ ਕਰੀਏ ਕੀ?
ਮੁਸ਼ਕਲ ਵੇਲੇ ਉਹ ਵੀ ਨਹੀਂ, ਰਿਸ਼ਤੇਦਾਰ ਵੀ ਬੋਰਡ ਛੱਡ ਦਿੰਦੇ।
ਨਾ, ਕੋਈ ਨਹੀਂ ਬਾਂਹ ਫੜਦਾ, ਰਿਸ਼ਤੇਦਾਰ ਕੋਈ ਨਹੀਂ ਬਾਂਹ ਫੜਦਾ। ਅਸੀਂ ਤਾਂ ਨੇ ਮਾਲਕ ਹੀ ਬਾਂਹ ਫੜੇ ਤੇ ਫੜੇ, ਰਿਸ਼ਤੇਦਾਰ ਕੋਈ ਸਾਨੂੰ 10 ਰੁਪਈਏ ਨਹੀਂ ਦੇ ਕੇ ਜਾਂਦਾ। ਆ ਵੀਰ ਦਾ ਮੈਂ ਫੌਜੀ ਦਾ ਧੰਨਵਾਦ ਕਹਿੰਦੀ ਜਿਹਨੇ ਮੈਨੂੰ ਦੇ ਕੇ ਜਾਂਦਾ।
ਰੱਬ ਅੱਗੇ ਵੀ ਅਰਦਾਸ ਕਰਨੀ ਪਏਗੀ, ਕਿਉਂਕਿ ਕੁਦਰਤ ਦੀ ਕਰੋਪੀ, ਕੁਦਰਤ ਦੇ ਅੱਗੇ ਤੇ ਨਾ ਸਰਕਾਰਾਂ ਦਾ ਜ਼ੋਰ ਚੱਲਣਾ ਨਾ ਸਾਡਾ ਚੱਲਣਾ।
ਹਾਂਜੀ ਹਾਂਜੀ, ਲਗਾਤਾਰ ਵਾ।
ਰੱਬ ਵੀ ਲਗਾਤਾਰ ਜਿਹੜਾ ਉਹ ਮੀਂਹ ਪੈ ਰਿਹਾ, ਜਿਸ ਤਰੀਕੇ ਦੇ ਹਾਲਾਤ ਬਣੇ ਆ, ਲਾਗੇ ਕਿਸਾਨ ਵੀਰ ਵੀ ਰੋ ਰਹੇ ਆ ਪਿੰਡਾਂ ਦੇ।
ਹਾਂਜੀ ਹਾਂਜੀ।
ਠੀਕ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਆਨੇ ਚਲੋ ਸਾਡੀਆਂ ਛੱਤਾਂ ਹੀ ਕਿਤੇ ਬਦਲੀਆਂ ਜਾਣ, ਇੰਨਾ ਬੜਾ ਵਾ, ਕੰਧ ਵੀ ਆ ਵੀ ਡਿੱਗਣ ਵਾਲੀ, ਬਰਾਂਡਾ ਡਿੱਗਣ ਵਾਲਾ, ਦਿਨ ਰਾਤ ਆਖੀ ਦਾ ਨਿਆਣਾ ਖੇਡਦਾ ਵਾ, ਕਿਤੇ ਡਿੱਗ ਨਾ ਪਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕਿਤੇ ਨਾ ਕਿਤੇ ਨਾਜ਼ੁਕ ਹਾਲਾਤ ਨੇ ਪਰਿਵਾਰ ਦੇ, ਘਰ ਦੇ।
ਤਾਂ
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਛੱਤਾਂ ਚੋਂਦੀਆਂ ਨੇ, ਕੱਚਾ ਜਿਹੜਾ ਘਰ ਹੈ, ਛੱਤਾਂ ਚੋ ਰਹੀਆਂ ਨੇ।
ਹਾਂਜੀ, ਇੱਧਰ ਵੇਖੋ ਆਵੇ ਪੈਰਾਂ ਚੋਂ ਹੀ ਨਿਕਲੀ।
ਸੋ ਇੱਥੇ ਖੜ੍ਹ ਕੇ ਵੀ ਜੇਕਰ ਮੈਂ ਕੋਸ਼ਿਸ਼ ਕਰਾਂ ਗੱਲਬਾਤ ਕਰਨ ਦੀ, ਤੇ ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆ ਰਿਹਾ ਹੈ। ਹਾਲਾਤ ਬਹੁਤ ਮਾੜੇ ਆ ਪਰਿਵਾਰ ਦੇ। ਕਿਤੇ ਨਾ ਕਿਤੇ ਜ਼ਰੂਰ ਅਪੀਲ ਕੀਤੀ ਹੈ ਕਿ ਸਾਰ ਲਿੱਤੀ ਜਾਵੇ, ਕਿਉਂਕਿ ਇਸ ਤਰੀਕੇ ਦੇ ਹਾਲਾਤਾਂ 'ਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ ਤੇ ਜਿਸ ਤਰੀਕੇ ਦੇ ਛੱਤਾਂ ਦੇ ਹਾਲਾਤ ਨੇ, ਉੱਪਰ ਘਾਹ ਉੱਗ ਰਿਹਾ ਹੈ ਤੇ ਜੇਕਰ ਮੀਂਹ ਹੋਰ ਪੈ ਗਿਆ ਇੱਕ ਦੋ ਦਿਨ ਤੇ ਕੋਈ ਹਾਦਸਾ ਵਾਪਰ ਸਕਦਾ ਹੈ, ਸ਼ੰਕਾ ਜ਼ਰੂਰ ਹੈਗੀ ਹੈ। ਸੋ ਜ਼ਰੂਰ ਅਪੀਲ ਕੀਤੀ ਹੈ ਤੇ ਬੇਨਤੀ ਵੀ ਹੈ ਸਰਕਾਰਾਂ ਨੂੰ, ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਜਿਹੜਾ ਮੀਂਹ ਇੰਨਾ ਬਰਸ ਰਿਹਾ, ਜਿਹੜਾ ਪਾਣੀ ਇੰਨਾ ਆ ਰਿਹਾ, ਕੁਦਰਤੀ ਕੋਈ ਆਫਤ ਨਾ ਹੋਰ ਵੱਡੇ ਪੱਧਰ ਤੇ ਆ ਜਾਵੇ, ਤਾਂ ਕਿ ਨੁਕਸਾਨ ਜਿਹੜਾ ਉਹ ਝੱਲਣਾ ਮੁਸ਼ਕਲ ਹੋ ਜਾਵੇ। ਸੋ ਬਿਲਕੁਲ ਅਪੀਲ ਵੀ ਹੈ, ਸਮਾਜ ਸੇਵੀ ਸੰਸਥਾਵਾਂ ਇੱਥੇ ਪਹੁੰਚੀਆਂ ਨੇ, ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਸੋ ਦੇਖਦੇ ਹਾਂ ਹੋਰ ਕਿੰਨੇ ਕੁ ਘਰਾਂ ਦੇ ਹਾਲਾਤ ਇਸ ਤਰੀਕੇ ਦੇ ਨੇ, ਗਰਾਊਂਡ ਰਿਐਲਿਟੀ ਜਿਹੜੀ ਚੈੱਕ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਮੈਂ ਦਾਨਿਸ਼ ਗੁਪਤਾ, ਅੰਮ੍ਰਿਤਸਰ।